ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੇ ਚਿੱਤ ਕਠੋਰ ਹੈ, ਸੇ ਬਹਿ ਨ ਸਤਿਗੁਰ ਪਾਸ। ਓਥੈ ਸੱਚ ਵਰਤਦਾ, ਕੂੜਿਆਰਾਂ ਚਿੱਤ ਉਦਾਸ। ਓਏ ਵਲ ਛਲ ਕਰ ਝਤ ਕੱਢਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸਾਹਿਬ ਸਤਿਗੁਰੂ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਭਗਤੋਂ ਕੀ ਆਤਮਾ, ਹਾਜ਼ਰਾ ਹਜੂਰ ਪ੍ਰਤੱਖ ਸਤਿਗੁਰੂ, ਹਾਜ਼ਰ ਨਾਜ਼ਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਪਹਿਲੀ ਹੀ ਪੌੜੀ ਅੰਦਰ ਕੀਤੇ ਮਹਾਨ ਸੱਚ ਦੇ ਉਪਦੇਸ਼ ਰੂਪੀ ਪ੍ਰਸ਼ਨ ਨੂੰ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਸਤਿਗੁਰੂ ਪਿਆਰੇ ਜੀ ਦੇ ਸਚਿਆਰ ਜੀਵਨ ਦੇ ਮਨੁੱਖ ਦੀ ਜੀਵਨ ਦੀ ਘਾੜਤ ਨੂੰ ਸਮਝਣ ਲਈ ਅਸੀਂ ਲਗਾਤਾਰ ਨਮੂਨੇ ਦੇ ਕਿਰਦਾਰ ਦੇ ਉਪਦੇਸ਼ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਅੱਜ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਜੀਵਨ ਜੀਵਨ ਉਪਦੇਸ਼ ਵਿੱਚੋਂ ਕੁਝ ਸਚਿਆਰ ਮਨੁੱਖ ਦੇ ਜੀਵਨ ਦੇ ਅੰਸ਼ ਸਮਝਣ ਦਾ ਯਤਨ ਕਰਾਂਗੇ। ਸਤਿਗੁਰੂ ਪਿਆਰੇ ਜੀ ਦੇ ਪਵਿੱਤਰ ਜੀਵਨ ਉਪਦੇਸ਼ ਵਿੱਚੋਂ ਆਓ ਆਪਣੇ ਜੀਵਨ ਨੂੰ ਸਚਿਆਰ ਬਣਾਉਣ ਦੀਆਂ ਕੁਝ ਜੁਗਤੀਆਂ ਸਿੱਖਣ ਦਾ ਯਤਨ ਕਰੀਏ। ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ ਦਸਵੇਂ ਪਾਤਸ਼ਾਹ ਨੌਂ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਹੈ।
ਸਭ ਤੋਂ ਪਹਿਲੀ ਗੱਲ ਜਿਹੜੀ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਦੇ ਵਿੱਚ ਅਹਿਮ ਹੈ, ਉਹ ਹੈ ਵੀ ਬਚਪਨ ਤੋਂ ਹੀ ਸਚਿਆਰ ਮਨੁੱਖ ਦੇ ਜੀਵਨ ਦਾ ਪਰਉਪਕਾਰੀ ਅਤੇ ਅਪਣੱਤ ਵਾਲਾ ਹੋਣਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਜਦ ਕਸ਼ਮੀਰੀ ਪੰਡਤਾਂ ਦੀ ਗੱਲ ਸੁਣਦੇ ਨੇ ਤੇ ਕੁਝ ਸਮੇਂ ਲਈ ਚੁੱਪ ਹੋ ਕੇ ਬੈਠ ਜਾਂਦੇ ਨੇ। ਬਾਲ ਗੋਬਿੰਦ ਰਾਏ ਆਪਣੇ ਪਿਤਾ ਜੀ ਨੂੰ ਪੁੱਛਦੇ ਆ, ਪਿਤਾ ਜੀ, ਇਹਨਾਂ ਦੀ ਗੱਲ ਸੁਣ ਕੇ ਤੁਸੀਂ ਚੁੱਪ ਕਿਉਂ ਹੋ ਗਏ? ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਕਹਿਣ ਲੱਗੇ ਵੀ ਪੁੱਤਰ, ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਮੌਕੇ ਦਾ ਬਾਦਸ਼ਾਹ ਔਰੰਗਜ਼ੇਬ ਧੱਕੇ ਨਾਲ ਇਹਨਾਂ ਦੇ ਜਨੇਊ ਲਾਹ ਰਿਹਾ ਹੈ, ਇਹਨਾਂ ਦੇ ਟਿੱਕੇ ਮਿਟਾ ਰਿਹਾ ਹੈ। ਤਾਂ ਬਾਲ ਗੋਬਿੰਦ ਰਾਏ ਆਪਣੇ ਪਿਤਾ ਜੀ ਨੂੰ ਸਵਾਲ ਪੁੱਛਦੇ ਆ, ਪਿਤਾ ਜੀ, ਫਿਰ ਇਹਨਾਂ ਦਾ ਧਰਮ ਕਿਵੇਂ ਬਚ ਸਕਦਾ ਹੈ? ਤਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਕਹਿਣ ਲੱਗੇ ਵੀ ਪੁੱਤਰ, ਜਿਵੇਂ ਇਹ ਲੋਕ ਆਪਣੇ ਦੇਵੀ ਦੇਵਤਿਆਂ ਅੱਗੇ ਬਲੀਆਂ ਦਿੰਦੇ ਰਹੇ, ਇਸੇ ਤਰ੍ਹਾਂ ਅੱਜ ਕਿਸੇ ਮਹਾਨ ਪੁਰਖ ਦੇ ਬਲੀਦਾਨ ਦੀ ਲੋੜ ਹੈ, ਤਾਂ ਇਹਨਾਂ ਦਾ ਧਰਮ ਬਚ ਸਕਦਾ ਹੈ। ਤਾਂ ਬਾਲ ਗੋਬਿੰਦ ਰਾਏ ਜੀ ਨੇ ਇਹ ਬਚਨ ਕਹੇ ਵੀ ਪਿਤਾ ਜੀ, ਤੁਹਾਡੇ ਨਾਲੋਂ ਹੋਰ ਵੱਡਾ ਧਰਮੀ ਕੌਣ ਹੋ ਸਕਦਾ ਹੈ? ਤੁਸੀਂ ਇਹਨਾਂ ਦਾ ਧਰਮ ਬਚਾਉਣ ਦੇ ਲਈ ਆਪਣਾ ਬਲੀਦਾਨ ਦੇ ਦਿਓ। ਜਦੋਂ ਇਹ ਬਚਨ ਬਾਲ ਗੋਬਿੰਦ ਰਾਏ ਜੀ ਨੇ ਕਹੇ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਗਲ ਨਾਲ ਲਾ ਕੇ ਪਿਆਰ ਕੀਤਾ ਤੇ ਇਤਿਹਾਸਕ ਬੋਲ ਕਹੇ, ਪੁੱਤਰ, ਬਸ ਤੇਰੇ ਮੁਖ ਤੋਂ ਹੀ ਇਹ ਬਚਨ ਸੁਣਨੇ ਲੋਚਦੇ ਸੀ, ਤੇਰੇ ਮੁਖ ਤੋਂ ਹੀ ਇਹ ਬਚਨ ਕਹਾਉਣੇ ਸੀ। ਤਾਂ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਦੇ ਵਿੱਚ ਪਰਉਪਕਾਰੀ ਅਤੇ ਅਪਣੱਤ ਦੇ ਗੁਣਾਂ ਦੀ ਸੁਮੇਲਤਾ ਨੂੰ ਪ੍ਰਗਟ ਕਰਨ ਦਾ ਇਹ ਮਹਾਨ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਜੀਵਨ ਵਿੱਚੋਂ ਆਪਾਂ ਉਪਦੇਸ਼ ਸਮਝਦੇ ਹਾਂ।
ਉਸ ਤੋਂ ਅੱਗੇ ਜਦੋਂ ਦਸ਼ਮੇਸ਼ ਪਿਤਾ ਚਮਕੌਰ ਦੀ ਕੱਚੀ ਗੜ੍ਹੀ ਛੱਡਦੇ ਨੇ, ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਦੀ ਸਰਵੋਤਮ ਆਪਾਂ ਵਿਸ਼ਵ ਵਿਦਿਆਲਿਆ ਕਹਿ ਸਕਦੇ ਹਾਂ। ਜਦੋਂ ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਕੇਸਗੜ੍ਹ ਵਿਖੇ ਖਾਲਸਾ ਪ੍ਰਗਟ ਕੀਤਾ ਸੰਸਾਰ ਦੇ ਤਖਤੇ ਤੇ, ਉਸ ਨੂੰ ਆਪਾਂ ਕਹਿੰਦੇ ਹਾਂ ਵੀ ਦਾਖਲਾ ਹੈ। ਅੱਜ ਵੀ ਅਸੀਂ ਅੰਮ੍ਰਿਤ ਛਕਣ ਨੂੰ ਗੁਰੂ ਨਾਨਕ ਸਾਹਿਬ ਦੇ ਸਿੱਖੀ ਦੇ ਸਕੂਲ ਵਿੱਚ ਦਾਖਲ ਹੋਣ ਦੇ ਸਮਾਨ ਪ੍ਰਚਾਰ ਕਰਦੇ ਹਾਂ। ਅੰਮ੍ਰਿਤ ਛਕਣਾ ਸਿੱਖੀ ਵਿੱਚ ਦਾਖਲ ਹੋਣਾ ਹੈ। ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਸਤਿਗੁਰੂ ਪਿਆਰੇ ਜੀ ਨੇ ਆਪਣੇ ਗੁਰਸਿੱਖਾਂ ਨੂੰ ਉਹ ਮਰਤਬਾ ਦਿੱਤਾ ਜਿਸ ਮਰਤਬੇ ਦੇ ਲਈ ਕੋਈ ਬੱਚਾ ਸਕੂਲ ਵਿੱਚ ਦਾਖਲ ਹੁੰਦਾ ਹੈ। ਗੁਰਸਿੱਖ ਪਿਆਰਿਆਂ ਨੇ ਜਿਸ ਮਰਤਬੇ ਦੀ ਪ੍ਰਾਪਤੀ ਲਈ ਖੰਡੇ ਬਾਟੇ ਦੀ ਪਹੁਲ ਛਕ ਕੇ ਸਿੱਖੀ ਵਿੱਚ ਦਾਖਲਾ ਲਿਆ, ਉਸ ਮਰਤਬੇ ਦੀ ਉਸ ਮਰਤਬੇ ਦੀ ਪ੍ਰਾਪਤੀ ਦਾ ਸਥਾਨ ਹੈ ਚਮਕੌਰ ਦੀ ਕੱਚੀ ਗੜ੍ਹੀ, ਜਿੱਥੇ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਆਪਣਾ ਸਭ ਕੁਝ ਖਾਲਸੇ ਨੂੰ ਸੌਂਪ ਦਿੱਤਾ। ਪੈਰਾਂ ਦਾ ਜੋੜਾ ਵੀ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਉਤਾਰ ਦਿੱਤਾ। ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਦੇ ਵਿੱਚ ਤਿੰਨ ਗੱਲਾਂ ਨੂੰ ਕਦੇ ਵੀ ਨਾ ਤਿਆਗਣ ਦਾ ਚਮਕੌਰ ਦੀ ਕੱਚੀ ਗੜ੍ਹੀ ਤੋਂ ਸਤਿਗੁਰੂ ਪਿਆਰੇ ਜੀ ਨੇ ਉਪਦੇਸ਼ ਸਮੁੱਚੇ ਸੰਸਾਰ ਨੂੰ ਦ੍ਰਿੜ ਕਰਵਾਇਆ। ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਖਾਲਸੇ ਦਾ ਰੁਤਬਾ ਸੀ ਜਿਹੜਾ, ਜੋ ਖਾਲਸੇ ਦਾ ਮਰਤਬਾ ਸੀ, ਉਹ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਖਾਲਸੇ ਨੂੰ ਬਖਸ਼ਿਸ਼ ਕੀਤਾ। ਖਾਲਸੇ ਦਾ ਹੁਕਮ ਮੰਨ ਕੇ ਸਭ ਕੁਝ ਖਾਲਸੇ ਨੂੰ ਦੇ ਕੇ ਸਤਿਗੁਰੂ ਪਿਆਰੇ ਜੀ ਚਮਕੌਰ ਦੀ ਕੱਚੀ ਗੜ੍ਹੀ ਚੋਂ ਸੁਰਖਰੂ ਹੋ ਕੇ ਨਿਕਲਦੇ ਨੇ ਤੇ ਨਾਲ ਕੀ ਲੈ ਕੇ ਜਾਂਦੇ ਨੇ? ਦਇਆ, ਧਰਮ ਤੇ ਮਾਣ। ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਪੰਜਾਂ ਪਿਆਰਿਆਂ ਨੂੰ ਪੰਜਾਂ ਪਿਆਰਿਆਂ ਦੇ ਕਹਿਣ ਤੇ ਬਚਨ ਕਿਹਾ ਵੀ ਅਸੀਂ ਚਮਕੌਰ ਦੀ ਕੱਚੀ ਗੜ੍ਹੀ ਛੱਡ ਕੇ ਜਾਵਾਂਗੇ, ਪਰ ਤਿੰਨ ਗੁਰਸਿੱਖ ਸਾਡੇ ਨਾਲ ਜਾਣਗੇ।
ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ। ਪੰਜਾਂ ਪਿਆਰਿਆਂ ਦੇ ਵਿੱਚੋਂ ਦੋ ਗੁਰਸਿੱਖ ਅਤੇ ਭਾਈ ਮਾਨ ਸਿੰਘ, ਇਹਨਾਂ ਤਿੰਨਾਂ ਨੂੰ ਸਤਿਗੁਰੂ ਪਿਆਰੇ ਜੀ ਕੱਚੀ ਗੜ੍ਹੀ ਚੋਂ ਨਾਲ ਲੈ ਕੇ ਨਿਕਲਦੇ ਆ। ਇਥੋਂ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਦਾ ਉਪਦੇਸ਼ ਇਹ ਹੈ ਵੀ ਸਾਡੇ ਜੀਵਨ ਦੇ ਵਿੱਚ ਔਖੇ ਤੋਂ ਔਖਾ, ਬਿਖਮ ਤੋਂ ਬਿਖਮ ਸਮਾਂ ਆ ਜਾਵੇ, ਪਰ ਅਸੀਂ ਆਹ ਤਿੰਨ ਗੱਲਾਂ ਕਦੇ ਵੀ ਤਿਆਗਣੀਆਂ ਨਹੀਂ। ਦਇਆ ਨਹੀਂ ਛੱਡਣੀ, ਧਰਮ ਨਹੀਂ ਛੱਡਣਾ ਅਤੇ ਆਪਣਾ ਸਵੈਮਾਨ ਕਿਸੇ ਕੀਮਤ ਤੇ ਤਿਆਗਣਾ ਨਹੀਂ। ਪਿਆਰੇ ਜੀਓ, ਇੱਕ ਤਾਂ ਹੁੰਦਾ ਹੰਕਾਰ, ਇੱਕ ਹੁੰਦਾ ਸਵੈਮਾਨ। ਇਹਨਾਂ ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਹਉਮੈ, ਜਦੋਂ ਹਉਮੈ ਦਾ ਰੂਪਾਂਤਰਣ ਹੁੰਦਾ ਹੈ, ਸਵੈਮਾਨ ਬਣਦਾ ਹੈ। ਤੇ ਸਵੈਮਾਨ ਉਹ ਗੁਣ ਹੈ ਪਿਆਰੇ ਜੀਓ, ਜੋ ਮਨੁੱਖੀ ਸੱਭਿਅਤਾ ਦੇ ਇਤਿਹਾਸ ਵਿੱਚ ਮਨੁੱਖ ਦੀਆਂ ਸਰਵ ਸ੍ਰੇਸ਼ਟ ਮਹਾਨ ਪ੍ਰਾਪਤੀਆਂ ਦਾ ਇੱਕੋ ਇੱਕ ਉਦੇਸ਼ ਬਣਦਾ ਹੈ। ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਸਵੈਮਾਨ ਆ ਜਿਹੜਾ, ਉਹ ਅਤਿ ਜ਼ਰੂਰੀ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਗੁਰਸਿੱਖਾਂ ਅੰਦਰ ਇਹ ਸਵੈਮਾਨ, ਜਦੋਂ ਭਾਈ ਜੈਤਾ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ ਜੀ ਪੁੱਛਦੇ ਆ, ਜੈਤਿਆ, ਜਿਸ ਸਮੇਂ ਸਾਡੇ ਪਿਤਾ ਜੀ ਨੂੰ ਸ਼ਹੀਦ ਕੀਤਾ, ਉੱਥੇ ਕਿੰਨੇ ਕੁ ਗੁਰਸਿੱਖ ਹਾਜ਼ਰ ਸਨ? ਭਾਈ ਜੈਤਾ ਜੀ ਕਹਿੰਦੇ ਨੇ, ਪਾਤਸ਼ਾਹ, ਹੋ ਸਕਦਾ ਗੁਰਸਿੱਖ ਹੋਣ, ਪਰ ਮੈਂ ਯਕੀਨੀ ਤੌਰ ਤੇ ਦੱਸ ਨਹੀਂ ਸਕਦਾ ਵੀ ਕੋਈ ਗੁਰਸਿੱਖ ਸੀ। ਤਾਂ ਦਸ਼ਮੇਸ਼ ਪਿਤਾ ਜੀ ਨੇ ਨੌਂ ਸਾਲ ਦੀ ਉਮਰ ਦੇ ਵਿੱਚ ਇਹ ਸਵੈਮਾਨ ਭਰਿਆ ਬਚਨ ਕਿਹਾ ਸੀ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜਿਹੜਾ ਸਾਡਾ ਖਾਲਸਾ, ਉਹ ਕਰੋੜਾਂ ਦੇ ਵਿੱਚੋਂ, ਲੱਖਾਂ ਦੇ ਵਿੱਚੋਂ ਖੜਾ ਦਿਸ ਪਵੇਗਾ, ਉਹ ਕਦੇ ਮੁਨਕਰ ਨਹੀਂ ਹੋਏਗਾ। ਮੇਰਾ ਸਿੱਖ, ਮੇਰੇ ਸਿੱਖ ਦਾ ਬਾਹਰੀ ਲਿਬਾਸ ਅਜਿਹਾ ਹੋਏਗਾ ਜਿਹੜਾ ਕਦੇ ਮੁਨਕਰ ਨਹੀਂ ਹੋ ਸਕੇਗਾ। ਕਿਤੇ ਇਤਿਹਾਸ ਦੇ ਵਰਤਾਰੇ ਅੰਦਰ ਇਸ ਗੱਲ ਨੂੰ ਪਿਆਰ ਦੇ ਨਾਲ ਸਮਝਣ ਦਾ ਯਤਨ ਕਰਨਾ ਵੀ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਜੋ ਸਾਨੂੰ ਇਹ ਸਰੂਪ ਦਿੱਤਾ, ਜਿਸ ਨੂੰ ਸਤਿਗੁਰੂ ਪਿਆਰੇ ਜੀ ਨੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ, ਹਉ ਖਾਲਸੇ ਕੋ ਖਾਲਸਾ ਮੇਰੋ ਓਤ ਪੋਤ ਸਾਗਰ ਬੁੰਦੀਰੋ। ਜੋ ਸਤਿਗੁਰੂ ਪਿਆਰੇ ਜੀ ਨੇ ਇਹ ਪਾਵਨ ਪਵਿੱਤਰ ਉਪਦੇਸ਼ ਗੁਰਸਿੱਖ ਪਿਆਰਿਆਂ ਨੂੰ ਦ੍ਰਿੜ ਕਰਵਾਇਆ, ਤਾਂ ਉੱਥੇ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਵੀ ਸਤਿਗੁਰੂ ਪਿਆਰੇ ਜੀ ਨੇ ਆਪਣਾ ਸਭ ਕੁਝ ਖਾਲਸੇ ਨੂੰ ਪ੍ਰਦਾਨ ਕਰ ਦਿੱਤਾ, ਸਭ ਕੁਝ ਖਾਲਸੇ ਨੂੰ ਨਿਛਾਵਰ ਕਰ ਦਿੱਤਾ। ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਇਹ ਗੁਰਸਿੱਖੀ ਦੇ ਮਹਾਨ ਮਰਤਬੇ ਨੂੰ ਸਮਝਣ ਦੀ ਲੋੜ ਹੈ। ਤਾਂ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਅੱਜ ਅਸੀਂ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਜੀਵਨ ਉਪਦੇਸ਼ ਵਿੱਚੋਂ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਸਤਿਗੁਰੂ ਪਿਆਰੇ ਜੀ ਨੇ ਜਿਸ ਸਮੇਂ ਆਪਾਂ ਜੋ ਰਾਏ ਕੱਲਾ ਜਦ ਰਾਏਕੋਟ ਪਹੁੰਚਦੇ ਨੇ, ਤਾਂ ਨੂਰਾ ਮਾਹੀ ਨਾਂ ਦਾ ਜਿਹੜਾ ਇੱਕ ਰਾਏ ਕੱਲੇ ਕੱਲੇ ਦਾ ਨੌਕਰ ਹੈ, ਉਸ ਨੂੰ ਗੁਰੂ ਪਾਤਸ਼ਾਹ ਜੀ ਭੇਜਦੇ ਨੇ ਸਰਹੰਦ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸੁਨੇਹਾ ਲੈਣ ਦੇ ਲਈ, ਉਹਨਾਂ ਦਾ ਪਤਾ ਲਾਉਣ ਦੇ ਲਈ। ਤੇ ਨੂਰੇ ਮਾਹੀ ਦੀ ਭੈਣ ਆ ਜਿਹੜੀ ਨੂਰਾਂ, ਉਹ ਸਰਹੰਦ ਵਿਆਹੀ ਹੋਈ ਸੀ ਤੇ ਆਪਣੀ ਭੈਣ ਕੋਲੇ ਜਾਂਦਾ ਹੈ ਤੇ ਭੈਣ ਉਸ ਸਮੇਂ ਦਾ ਬਿਰਤਾਂਤ ਆ ਜਿਹੜਾ ਉਹ ਬੜੇ ਭਾਵਪੂਰਤ ਸ਼ਬਦਾਂ ਦੇ ਵਿੱਚ ਆਪਣੇ ਭਰਾ ਨੂੰ ਦੱਸਦੀ ਹੈ। ਤੇ ਇਤਿਹਾਸਕ ਪ੍ਰਮਾਣ ਹੈ, ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੂੰ ਨੂਰੇ ਮਾਹੀ ਨੇ ਇਹ ਸ਼ਹੀਦੀ ਸਾਕਾ ਸ਼ਰਵਣ ਕਰਾਇਆ, ਸੁਣਾਇਆ, ਤਾਂ ਕਹਿੰਦੇ ਦਸ਼ਮੇਸ਼ ਪਿਤਾ ਉਸ ਸਮੇਂ ਇੱਕ ਕਾਹੀਂ ਦੇ ਬੂਟੇ ਦੇ ਕੋਲ ਖੜੇ ਸਨ ਤੇ ਉੱਥੇ ਸਤਿਗੁਰੂ ਪਿਆਰੇ ਜੀ ਨੇ ਉਹ ਕਾਹੀਂ ਦੇ ਬੂਟੇ ਨੂੰ ਤੀਰ ਦੀ ਨੋਕ ਨਾਲ ਪੁੱਟ ਕੇ ਇਹ ਸੰਕੇਤ ਦਿੱਤਾ ਵੀ ਇਸ ਜ਼ੁਲਮ ਰਾਜ ਦੀ ਜੜ ਆ ਜਿਹੜੀ ਉਹ ਅੱਜ ਪੁੱਟੀ ਗਈ। ਤਾਂ ਇਹ ਸਵੈਮਾਨ ਭਰੇ ਬਚਨ ਨੇ। ਆਪਾਂ ਗੱਲ ਸਵੈਮਾਨ ਦੀ ਕਰ ਰਹੇ ਸੀ ਵੀ ਭਵਿੱਖ ਦੇ ਬਚਨ ਕਹਿ ਦੇਣੇ। ਉਹਦੇ ਲਈ ਸਚਿਆਰ ਮਨੁੱਖ ਦੇ ਜੀਵਨ ਦੇ ਕਿਰਦਾਰ ਦੇ ਵਿੱਚੋਂ ਅਸੀਂ ਆਪਣੇ ਸਵੈਮਾਨ ਅੰਦਰ ਇਹ ਗੱਲ ਬਿਲਕੁਲ ਕਹਿਣੀ ਹੈ ਵੀ ਜੋ ਸਤਿਗੁਰੂ ਪਿਆਰੇ ਜੀ ਨੇ ਸਾਨੂੰ ਰਹਿਤ ਦ੍ਰਿੜ ਕਰਾਈ ਹੈ, ਅਸੀਂ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਉਸ ਰਹਿਤ ਤੋਂ ਇੱਕ ਇੰਚ ਵੀ ਇੱਧਰ ਉੱਧਰ ਨਹੀਂ ਜਾਵਾਂਗੇ। ਜੋ ਵੀਸ ਵਿਸਵ ਵੀਸ ਵਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ ਦਾ ਉਪਦੇਸ਼ ਹੈ। ਇਸ ਉਪਦੇਸ਼ ਅਨੁਸਾਰ ਅਸੀਂ ਆਪਣੇ ਜੀਵਨ ਸੰਦਰਭ ਨੂੰ ਨਿਭਾਵਾਂਗੇ, ਕਮਾਵਾਂਗੇ। ਇਹ ਗੁਰਸਿੱਖ ਦੇ ਅੰਦਰ ਸਵੈਮਾਨ ਹੋਣਾ ਚਾਹੀਦਾ। ਦੇਖੋ ਕਿੰਨੇ ਪਿਆਰ ਦੇ ਨਾਲ ਸਤਿਗੁਰੂ ਪਿਆਰੇ ਜੀ ਨੇ ਬਚਨ ਕਹੇ, ਰੱਖ ਰੱਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ, ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਣ ਪਤ ਪਾਵੈ। ਕਿਆ ਬਗ ਬੱਪੜਾ ਛੱਪੜੀ ਨਹਾਏ, ਕੀਚੜ ਡੂਬੈ ਮੈਲ ਨਾ ਜਾਏ। ਰੱਖ ਰੱਖ ਚਰਨ ਧਰੇ ਵਿਚਾਰੀ। ਜਿਵੇਂ ਆਪਾਂ ਇੱਕ ਪੰਜਾਬੀ ਦਾ ਮੁਹਾਵਰਾ ਬੋਲਦੇ ਹਾਂ, ਜਿਵੇਂ ਕਿਹਾ ਜਾਂਦਾ ਵੀ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਗੁਰੂ ਦਾ ਸਿੱਖ ਜਦੋਂ ਇਸ ਸੰਸਾਰ ਦੇ ਵਿੱਚ ਵਿਚਰਦਾ ਹੈ ਤਾਂ ਸਵੈਮਾਨ ਨਾਲ ਵਿਚਰਨਾ ਹੈ, ਸਵੈਮਾਨ ਨਾਲ ਵਿਚਰਨਾ ਹੈ। ਆਪਣੇ ਮਨ ਵਿੱਚ ਕਦੇ ਵੀ ਜੋ ਆਪਾਂ ਕਹਿ ਲਈਏ ਵੀ ਢਹਿੰਦੀ ਕਲਾ ਵਾਲੇ ਵਿਚਾਰ ਨੇ, ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚ ਇਨਫੀਰੀਅਰਟੀ ਕੰਪਲੈਕਸ ਕਿਹਾ ਜਾਂਦਾ ਹੈ। ਇਨਫੀਰੀਅਰਟੀ ਕੰਪਲੈਕਸ ਭਾਵ ਜੋ ਸਾਡੇ ਅੰਦਰ ਢਹਿੰਦੀ ਕਲਾ ਦੀਆਂ ਗੱਲਾਂ ਨੇ। ਤਾਂ ਸਤਿਗੁਰੂ ਪਿਆਰੇ ਜੀ ਨੇ ਜੋ ਸਾਨੂੰ ਦਿੱਤਾ ਉਹ ਸਦੀਵ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਤੇ ਗੁਰੂ ਦੇ ਸਿੱਖ ਨੇ ਹਰ ਸਮੇਂ ਚੜ੍ਹਦੀ ਕਲਾ ਦੇ ਵਿੱਚ ਵਿਚਰਨਾ ਹੈ। ਜੋ ਸਾਨੂੰ ਸਤਿਗੁਰੂ ਪਿਆਰੇ ਜੀ ਨੇ ਦਿੱਤਾ, ਜੋ ਗੁਰੂ ਪਾਤਸ਼ਾਹ ਦੀਆਂ ਦਾਤਾਂ ਹਨ, ਇਹ ਦਾਤਾਂ ਅਨਮੋਲ ਹਨ, ਇਹਨਾਂ ਦੀ ਕੋਈ ਕੀਮਤ ਹੈ ਹੀ ਨਹੀਂ। ਆਮ ਤੌਰ ਤੇ ਬਹੁਤ ਸਾਰੇ ਗੁਰਸਿੱਖ ਪਿਆਰੇ, ਕਿਉਂਕਿ ਅੱਜ ਜੋ ਚੋਲਾ ਪਾਉਣ ਦੀ ਮਰਿਆਦਾ ਹੈ ਇਹਦੇ ਵਿੱਚ ਬਹੁਤ ਨਿਘਾਰ ਆਇਆ। ਨਿਘਾਰ ਦਾ ਇੱਕ ਕਾਰਨ ਇਹ ਵੀ ਬਣਿਆ ਵੀ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ, ਜ਼ਿਆਦਾਤਰ ਅੱਜ ਦੇ ਸਮੇਂ ਦੇ ਵਿੱਚ ਨਿਹੰਗ ਸਿੰਘ ਨੇ ਜਿਹੜੇ ਉਹ ਬਾਣਾ ਪਾ ਕੇ ਰੱਖਦੇ ਨੇ, ਚੋਲਾ ਪਹਿਨ ਕੇ ਰੱਖਦੇ ਨੇ, ਤੇ ਬਹੁਤੇ ਨਿਹੰਗ ਸਿੰਘਾਂ ਦਾ ਜਿਹੜਾ ਜੀਵਨ ਹੈ ਉਹ ਗੁਰਬਾਣੀ ਦੇ ਉਪਦੇਸ਼ ਅਨੁਸਾਰ ਨਾ ਹੋਣ ਕਰਕੇ ਤਾਂ ਉਹ ਸਮਾਜ ਦੇ ਵਿੱਚ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਇੱਕ ਆਪਾਂ ਕਹਿ ਲਈਏ ਵੀ ਢਹਿੰਦੀ ਕਲਾ ਵੱਲ ਜਾਣ ਵਾਲਾ ਇੱਕ ਉਦਾਸੀਨਤਾ ਦਾ ਜਿਹੜਾ ਚਿੰਨ੍ਹ ਬਣ ਚੁੱਕਿਆ ਹੈ। ਪਰ ਅਸੀਂ ਗੁਰੂ ਨੂੰ ਦੇਖਣਾ ਹੈ, ਜੋ ਗੁਰੂ ਜੀ ਨੇ ਸਾਨੂੰ ਦਿੱਤਾ ਅਸੀਂ ਉਹਦੀ ਸੰਭਾਲ ਕਰਨੀ ਹੈ ਤੇ ਇਸ ਬਾਣੇ ਦਾ ਖੁੱਸਿਆ ਹੋਇਆ ਸਨਮਾਨ ਉਹਨੂੰ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਅਸੀਂ ਦੁਬਾਰਾ ਉਹ ਸਨਮਾਨ ਨੂੰ ਬਹਾਲ ਕਰਨਾ ਹੈ। ਜੇ ਅੱਜ ਚੋਲੇ ਨੂੰ ਬਦਨਾਮ ਕੀਤਾ ਗਿਆ ਹੈ ਜਾਂ ਬਦਨਾਮ ਹੋਇਆ ਹੈ, ਤਾਂ ਉਸ ਨੂੰ ਸਤਿਕਾਰ ਤੇ ਸਨਮਾਨ ਦਿਵਾਉਣ ਦੇ ਵਿੱਚ ਵੀ ਸਾਡਾ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਦਾ ਅਹਿਮ ਯੋਗਦਾਨ ਹੋਣਾ ਚਾਹੀਦਾ। ਅਸੀਂ ਇੱਕ ਲਹਿਰ ਚਲਾਈ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ, ਤਾਂ ਗੁਰਮੁਖ ਸਖੀ ਸਹੇਲੀ ਮੇਰੀ ਅਤੇ ਹੋਰ ਗੁਰਸਿੱਖ ਪਿਆਰੇ, ਇਹਨਾਂ ਸਮੁੱਚੇ ਗੁਰਸਿੱਖ ਪਿਆਰਿਆਂ ਦੇ ਸਹਿਯੋਗ ਸਦਕਾ ਉਹ ਲਹਿਰ ਗੁਰਮੁਖ ਪਾਂਧਾ ਲਹਿਰ ਜਿਸ ਦਾ ਨਾਮ ਆਪਾਂ ਰੱਖਿਆ ਹੈ, ਉਹਦੇ ਵਿੱਚ ਜੋ ਸਾਡਾ ਗੁਰਮੁਖ ਪਾਂਧਾ ਹੈ, ਗੁਰਮੁਖ ਪਾਂਧਾ ਕੀ ਹੈ? ਟੀਚਰ ਸਾਡਾ, ਜੋ ਸਾਡਾ ਮਾਸਟਰ ਹੈ। ਤਾਂ ਗੁਰਮੁਖ ਪਾਂਧਾ, ਗੁਰਮੁਖ ਪਾਂਧੇ ਦਾ ਲਿਬਾਸ ਕਿਹੋ ਜਿਹਾ ਹੋਏਗਾ, ਉਹਦੀ ਬਾਹਰੀ ਦਿੱਖ ਕਿਹੋ ਜਿਹੀ ਹੋਏਗੀ? ਤਾਂ ਉਹਦੇ ਲਈ ਪਹਿਲੀ ਗੱਲ ਇਹ ਕਹੀ ਗਈ ਵੀ ਗੁਰਮੁਖ ਪਾਂਧੇ ਦੀ ਦਿੱਖ ਗੁਰਸਿੱਖਾਂ ਵਰਗੀ ਦਿੱਖ ਹੋਏਗੀ, ਗੁਰਸਿੱਖਾਂ ਵਰਗੀ ਦਿੱਖ। ਤਾਂ ਗੁਰਸਿੱਖਾਂ ਵਰਗੀ ਦਿੱਖ ਦੇ ਲਈ ਜਦੋਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਂਦੇ ਨੇ, ਤਾਂ ਨਿਯੁਕਤੀ ਪੱਤਰ ਦੇਣ ਤੋਂ ਪਹਿਲਾਂ ਉਹਨਾਂ ਨੂੰ ਚੋਲਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਵੱਡੀ ਕਿਰਪਾਨ, ਤਿੰਨ ਫੁੱਟੀ ਕਿਰਪਾਨ ਆ ਜਿਹੜੀ, ਤਿੰਨ ਫੁੱਟੀ ਕਿਰਪਾਨ ਉਹਨਾਂ ਨੂੰ ਦਿੱਤੀ ਜਾਂਦੀ ਹੈ, ਤੇ ਉਹਨਾਂ ਨੂੰ ਦਮਾਲਾ ਸਜਾਉਣ ਲਈ ਦਿੱਤਾ ਜਾਂਦਾ ਹੈ, ਉਹਨਾਂ ਨੂੰ ਦਮਾਲੇ ਤੇ ਖੰਡਾ ਲਾਉਣ ਲਈ ਦਿੱਤਾ ਜਾਂਦਾ ਹੈ। ਇਹ ਉਹਨਾਂ ਦਾ ਬਾਹਰੀ ਲਿਬਾਸ ਹੈ। ਭਾਵੇਂ ਕੋਈ ਗੁਰਮੁਖ ਪਾਂਧਾ ਸਾਡੀ ਭੈਣ ਹੈ, ਭਾਵੇਂ ਕੋਈ ਗੁਰਮੁਖ ਪਾਂਧਾ ਸਾਡਾ ਵੀਰ ਹੈ, ਉਹਨਾਂ ਦੇ ਲਈ ਇਹ ਗੱਲ ਬਿਲਕੁਲ ਜ਼ਰੂਰੀ ਕੀਤੀ ਜਾਂਦੀ ਹੈ ਵੀ ਉਹ ਆਪਣਾ ਜਿਹੜਾ ਲਿਬਾਸ ਹੈ ਉਹ ਗੁਰਸਿੱਖਾਂ ਦੀ ਦਿੱਖ ਵਰਗਾ, ਗੁਰਸਿੱਖਾਂ ਵਰਗਾ ਲਿਬਾਸ ਆ ਜਿਹੜਾ ਉਹ ਪਹਿਨ ਪਹਿਨਣਗੇ। ਇਹ ਚੋਲੇ ਦੀ ਮਹਾਨਤਾ ਨੂੰ ਇਸ ਤਰ੍ਹਾਂ ਜਾਣੋ ਵੀ ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਚੋਲਾ ਪਾਇਆ ਕਰਦੇ ਸਨ, ਆਮ ਲੋਕ ਨਹੀਂ ਚੋਲਾ ਪਹਿਨ ਸਕਦੇ ਸਨ। ਜਿਹੜੇ ਰਾਜੇ ਮਹਾਰਾਜੇ ਲੋਕ ਹੁੰਦੇ ਸੀ ਉਹ ਚੋਲਾ ਪਾਉਂਦੇ ਸੀ। ਤਾਂ ਦਸ਼ਮੇਸ਼ ਪਿਤਾ ਜੀ ਨੇ ਸਾਨੂੰ ਸਭਨਾਂ ਨੂੰ, ਕਿਉਂਕਿ ਅਸੀਂ ਦਸ਼ਮੇਸ਼ ਦੇ ਪਿਤਾ ਦੇ ਪੁੱਤਰ ਹਾਂ ਤੇ ਸਾਡਾ ਪਿਤਾ ਸ਼ਹਿਨਸ਼ਾਹ ਹੈ ਤੇ ਅਸੀਂ ਸ਼ਹਿਨਸ਼ਾਹ ਪਿਤਾ ਦੇ ਪੁੱਤਰ ਹਾਂ, ਤਾਂ ਫਿਰ ਸਾਡਾ ਲਿਬਾਸ ਆ ਜਿਹੜਾ ਉਹ ਬਿਲਕੁਲ ਸ਼ਹਿਨਸ਼ਾਹ ਵਰਗਾ ਹੋਣਾ ਚਾਹੀਦਾ ਸੀ। ਤਾਂ ਉਹ ਸ਼ਹਿਨਸ਼ਾਹਾਂ ਵਰਗਾ ਲਿਬਾਸ ਸਾਨੂੰ ਜਿਹੜੇ ਚੋਲੇ ਬਖਸ਼ਿਸ਼ ਕਰਕੇ ਦਿੱਤੇ ਸਤਿਗੁਰੂ ਪਿਆਰੇ ਜੀ ਨੇ, ਉਹ ਪਿਆਰੇ ਜੀਓ ਇਹ ਬਾਦਸ਼ਾਹ ਵਾਲਾ ਲਿਬਾਸ ਹੈ ਜਿਹੜੇ ਚੋਲੇ ਨੇ। ਇਹਦੀ ਅਹਿਮੀਅਤ ਨੂੰ ਜਾਣੀਏ, ਇਹ ਸਵੈਮਾਨ ਆਪਣੇ ਅੰਦਰ ਪੈਦਾ ਕਰੀਏ। ਇੱਕ ਗੱਲ ਬੜੀ ਵਿਚਾਰਨ ਵਾਲੀ ਹੈ, ਦਸ਼ਮੇਸ਼ ਪਿਤਾ ਜੀ ਨੇ ਜਦੋਂ ਪੰਜਾਂ ਪਿਆਰਿਆਂ ਨੂੰ ਖੰਡੇ ਬਾਟੇ ਦੀ ਪੌਲ ਛਕਾਈ, ਜਦੋਂ ਕੇਸਗੜ੍ਹ ਵਿਖੇ ਖਾਲਸਾ ਪ੍ਰਗਟ ਕੀਤਾ, ਤਾਂ ਪੰਜਾਂ ਪਿਆਰਿਆਂ ਨੂੰ ਤੰਬੂ ਦੇ ਅੰਦਰ ਲੈ ਕੇ ਜਾਂਦੇ ਨੇ। ਪਹਿਲਾਂ ਉਹਨਾਂ ਦਾ ਲਿਬਾਸ ਜੋ ਵੀ ਸੀ, ਪਹਿਲਾਂ ਦੇਖੋ ਆਪਾਂ ਕਹਿੰਦੇ ਵੀ ਕੁੜਤਾ ਪਜਾਮਾ, ਕੁੜਤਾ ਪਜਾਮਾ ਪੰਜਾਬੀ ਲਿਬਾਸ ਹੋ ਸਕਦਾ ਹੈ, ਇਹਨੂੰ ਪੰਜਾਬੀ ਲਿਬਾਸ ਕਿਹਾ ਜਾ ਸਕਦਾ ਹੈ, ਇਹ ਪੰਜਾਬੀ ਲਿਬਾਸ ਹੈ।
ਪੈਂਟ ਸ਼ਰਟ ਤਾਂ ਚਲੋ ਸਾਡਾ ਲਿਬਾਸ ਹੈ ਹੀ ਨਹੀਂ, ਇਹ ਤਾਂ ਪਤਾ ਹੀ ਹੈ, ਪਰ ਜ਼ਿਆਦਾਤਰ ਜਿਹੜੇ ਪੰਜਾਬੀ ਨੇ ਉਹ ਕੁੜਤਾ ਪਜਾਮਾ ਪਹਿਨਦੇ ਨੇ ਤੇ ਕੁੜਤਾ ਪਜਾਮਾ ਜਿਹੜਾ ਹੈ ਉਹ ਆਪਾਂ ਪੰਜਾਬੀ ਲਿਬਾਸ ਉਸ ਨੂੰ ਕਹਿ ਸਕਦੇ ਹਾਂ। ਤਾਂ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਅੱਜ ਆਪਾਂ ਇਸ ਗੱਲ ਨੂੰ ਸਮਝਣ ਦਾ ਯਤਨ ਕਰਨਾ ਹੈ ਵੀ ਸਾਡੇ ਸਵੈਮਾਨ ਦੇ ਵਿੱਚ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਪਹਿਨਾਇਆ, ਤਾਂ ਚੋਲਾ, ਇਸ ਦੇ ਸਵੈਮਾਨ ਨੂੰ ਉਜਾਗਰ ਕਰਨਾ ਹੈ। ਅੱਜ ਆਪਾਂ ਆਪਣੀ ਗੱਲ ਨੂੰ ਇੱਥੇ ਠਹਿਰਾ ਦਿੰਦੇ ਹਾਂ। ਕੱਲ੍ਹ ਨੂੰ ਇਸ ਤੋਂ ਅੱਗੇ ਆਪਾਂ ਵਿਸਥਾਰ ਦੇ ਨਾਲ ਦਸ਼ਮੇਸ਼ ਪਿਤਾ ਜੀ ਨੇ ਜੋ ਸਾਨੂੰ ਦਿੱਤਾ ਉਸ ਨੂੰ ਸਮਝਣ ਦਾ ਯਤਨ ਕਰਾਂਗੇ ਜੀ। ਦੇਹੋ ਨਾਮ ਦੀ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।